ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਅੱਜ 14 ਮਾਰਚ 2024 ਦੇ ਕਿੰਨੂ ਮੰਡੀ ਦੇ ਭਾਅ ਲੈ ਕੇ। ਤੇ ਕੁਝ ਦੋਸਤ ਪਿਛਲੇ ਕੁਝ ਦਿਨਾਂ ਤੋਂ ਕਮੈਂਟ ਕਰ ਰਹੇ ਸੀ ਕਿ ਤੁਸੀਂ ਜਿਹੜੇ ਕਿੰਨੂ ਦੇ ਭਾਅ ਨਹੀਂ ਦੱਸਦੇ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਜਿਹੜੀ ਭਾਅ ਸੀ ਉਹ ਸਹੀ ਤਰੀਕੇ ਨਾਲ ਨਹੀਂ ਮਿਲ ਰਹੇ ਸੀ, ਇਸ ਕਰਕੇ ਅਸੀਂ ਤੁਹਾਡੇ ਤੱਕ ਜਿਹੜੇ ਭਾਅ ਉਹ ਸਾਂਝੇ ਨਹੀਂ ਕਰ ਸਕੇ। ਸੋ ਅੱਜ ਜਿਹੜੇ ਭਾਅ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿੰਨੂ ਦੇ ਕੀ ਭਾਅ ਰਹੇ ਨੇ। ਅਬੋਹਰ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਐਵਰੇਜ ਰੇਟ ਸੀ ਜਿਹੜਾ ਅੱਜ ਕਿੰਨੂ ਦਾ ਉਹ 13 ਰੁਪਏ ਪ੍ਰਤੀ ਕਿਲੋ ਰਿਹਾ ਅਤੇ ਜਿਹੜਾ ਸਭ ਤੋਂ ਉੱਪਰਲਾ ਭਾਅ ਸੀ ਉਹ 17 ਰੁਪਏ ਪ੍ਰਤੀ ਕਿਲੋ ਵਿਕਿਆ ਹੈ ਕਿੰਨੂ ਜੀ ਇੱਥੇ। ਸੋ ਨਾਲ ਹੀ ਗੱਲ ਕਰ ਲੈਂਦੇ ਹਾਂ ਹੁਸ਼ਿਆਰਪੁਰ ਦੇ ਟਾਂਡਾ ਉਰਮਰ ਦੀ, ਜਿੱਥੇ ਕਿੰਨੂ ਦਾ ਭਾਅ 30 ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਗੜ੍ਹਸ਼ੰਕਰ ਦੀ, ਤਾਂ ਇੱਥੇ ਕਿੰਨੂ 23 ਰੁਪਏ ਪ੍ਰਤੀ ਕਿਲੋ ਵਿਕਿਆ ਅਤੇ ਭਵਾਨੀਗੜ੍ਹ ਦੇ ਵਿੱਚ ਕਿੰਨੂ 20 ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਰਜੌਰੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿੰਨੂ ਦਾ ਭਾਅ 35 ਰੁਪਏ ਪ੍ਰਤੀ ਕਿਲੋ ਰਿਹਾ ਅਤੇ ਆਜ਼ਾਦਪੁਰ ਮੰਡੀ ਦੇ ਵਿੱਚ ਕਿੰਨੂ ਦਾ ਭਾਅ 35 ਰੁਪਏ ਪ੍ਰਤੀ ਕਿਲੋ ਰਿਹਾ ਅਤੇ ਰਜੌਰੀ ਵਿੱਚ ਕਿੰਨੂ 42 ਰੁਪਏ ਪ੍ਰਤੀ ਕਿਲੋ ਵਿਕਿਆ। ਕਥੂਆ ਦੇ ਵਿੱਚ ਕਿੰਨੂ ਦਾ ਭਾਅ 28 ਰੁਪਏ ਪ੍ਰਤੀ ਕਿਲੋ ਰਿਹਾ ਅਤੇ ਸ਼ਿਮਲਾ ਦੇ ਵਿੱਚ ਕਿੰਨੂ 50 ਰੁਪਏ ਪ੍ਰਤੀ ਕਿਲੋ ਵਿਕਿਆ। ਇਸੇ ਤਰ੍ਹਾਂ ਹੀ ਪਾਉਂਟਾ ਸਾਹਿਬ ਵਿੱਚ ਕਿੰਨੂ 35 ਰੁਪਏ ਪ੍ਰਤੀ ਕਿਲੋ ਅਤੇ ਪਾਲਮਪੁਰ ਵਿੱਚ 28 ਰੁਪਏ ਪ੍ਰਤੀ ਕਿਲੋ ਵਿਕਿਆ। ਮੰਡੀ ਦੇ ਵਿੱਚ ਕਿੰਨੂ ਦਾ ਭਾਅ 28 ਰੁਪਏ ਪ੍ਰਤੀ ਕਿਲੋ ਰਿਹਾ ਜੀ ਅਤੇ ਕੁੱਲੂ ਦੇ ਵਿੱਚ 36 ਰੁਪਏ ਪ੍ਰਤੀ ਕਿਲੋ ਰਿਹਾ ਕਿੰਨੂ ਦਾ ਭਾਅ। ਕਾਂਗੜਾ ਦੇ ਵਿੱਚ ਕਿੰਨੂ 32 ਰੁਪਏ ਪ੍ਰਤੀ ਕਿਲੋ। ਅਤੇ ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਹਮੀਰਪੁਰ ਦੀ, ਤਾਂ ਇੱਥੇ ਕਿੰਨੂ ਦਾ ਭਾਅ 32 ਰੁਪਏ ਪ੍ਰਤੀ ਕਿਲੋ ਰਿਹਾ। ਜਸਨੂਰ ਦੇ ਵਿੱਚ ਕਿੰਨੂ 30 ਰੁਪਏ ਪ੍ਰਤੀ ਕਿਲੋ ਵਿਕਿਆ ਅਤੇ ਜੈਸਿੰਘਪੁਰ ਦੇ ਵਿੱਚ ਕਿੰਨੂ 29 ਰੁਪਏ ਪ੍ਰਤੀ ਕਿਲੋ ਵਿਕਿਆ। ਹਮੀਰਪੁਰ ਦੇ ਵਿੱਚ ਕਿੰਨੂ 32 ਰੁਪਏ ਪ੍ਰਤੀ ਕਿਲੋ ਅਤੇ ਚੰਬਾ ਵਿੱਚ 35 ਰੁਪਏ ਪ੍ਰਤੀ ਕਿਲੋ ਰਿਹਾ ਜੀ ਕਿੰਨੂ ਦਾ ਭਾਅ। ਇਸੇ ਤਰ੍ਹਾਂ ਹੀ ਗੱਲ ਕਰੀਏ ਅੰਬਾਲਾ ਸਿਟੀ ਦੀ, ਤਾਂ ਇੱਥੇ ਕਿੰਨੂ 30 ਰੁਪਏ ਪ੍ਰਤੀ ਕਿਲੋ ਵਿਕਿਆ। ਤਾਂ ਦੋਸਤੋ, ਇਹ ਸੀ ਅੱਜ ਦੇ ਕਿੰਨੂ ਮੰਡੀ ਦੇ ਭਾਅ। ਧੰਨਵਾਦ।